ਲਾਲ ਸਿੰਘ ਜੀ ਤੇ ਹਰਦਿਆਲ ਕੰਬੋਜ ਤੇ ਆ ਜਿਹੜੇ ਮੰਚ ਤੇ ਰਜਿੰਦਰ ਸਿੰਘ ਜੀ ਵਰਗੇ ਬੈਠੇ ਐ, ਰਾਜਲਾ ਸਾਹਿਬ ਹਰੀ, ਇਹ ਲੀਡਰ ਹੈ। ਨਹੀਂ ਤਾਂ ਪੰਜ ਵਾਰੀ ਬਣ ਗਿਆ ਕੋਈ, ਕੋਈ ਫਾਇਦਾ ਨਹੀਂ। ਲੀਡਰ ਬਣਨਾ ਬੜਾ ਔਖਾ ਹੈ, ਮੰਤਰੀ, MLA, ਮੁੱਖ ਮੰਤਰੀ ਬਣਨਾ ਬੜਾ ਸੌਖਾ ਹੈ। ਅੰਤਿਮ ਸਮੇਂ ਜਦੋਂ ਜਾਣਾ ਹੈ ਸ਼ਮਸ਼ਾਨ ਘਾਟ 'ਚ, ਉਦੋਂ ਲੋਕ ਗੱਲਾਂ ਕਰਦੇ ਆ ਕਿ ਯਾਰ ਬੜਾ ਜ਼ੁਬਾਨ ਵਾਲਾ ਬੰਦਾ ਸੀ, ਬੜਾ ਅਣਖ ਔਰ ਗੈਰਤ ਵਾਲਾ ਬੰਦਾ ਸੀ, ਇਸ ਬੰਦੇ ਨੇ ਟਸ ਤੋਂ ਮਸ ਨਹੀਂ ਕੀਤੀ, ਭਾਵੇਂ ਪਾਰਟੀ ਨੇ ਨਹੀਂ ਪੁੱਛਿਆ, ਲੇਕਿਨ ਆਪਦੀ ਜ਼ੁਬਾਨ ਤੇ ਰਿਹਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਪਰ ਮੈਂ ਬੇਨਤੀ ਕਰਦਾ ਅੱਜ ਆਪਦੇ ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਕਿਉਂਕਿ ਮੈਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਹੈ, ਮੇਰੀ ਉਨੀ ਉਮਰ ਨਹੀਂ, 46 ਸਾਲ ਮੇਰੀ ਉਮਰ ਹੈ, ਮੇਰੀ ਉਮਰ ਤੋਂ ਵੱਧ ਇਹਨਾਂ ਨੂੰ ਕਾਂਗਰਸ ਪਾਰਟੀ 'ਚ ਹੋ ਗਏ, ਮੈਂ ਇਹਨਾਂ ਨੂੰ ਕੀ ਸੇਧ ਦੇ ਸਕਦਾ ਹਾਂ? ਪਰ ਮੈਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਮੈਂ ਆਪਣੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਗਰ ਕੋਈ ਗੁਸਤਾਖੀ ਹੋ ਗਈ ਮੇਰੇ ਤੋਂ ਜਾਂ ਪਾਰਟੀ ਤੋਂ, ਮੈਂ ਇਸ ਲਈ ਤੁਹਾਡੇ ਤੋਂ ਹੱਥ ਜੋੜ ਕੇ ਖਿਮਾ ਮੰਗਦਾ ਹਾਂ, ਖਿਮਾ ਮੰਗਦਾ ਹਾਂ। ਤੇ ਨਾਲ ਹੀ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਅਦਰਵਾਈਜ਼ ਤੁਹਾਡਾ ਕੱਦ ਮੇਰੇ ਤੋਂ ਵੱਡਾ ਹੈ, ਤੁਹਾਡਾ ਰੁਤਬਾ ਮੇਰੇ ਨਾਲੋਂ ਵੱਡਾ ਹੈ, ਤੁਹਾਨੂੰ ਗਾਂਧੀ ਪਰਿਵਾਰ ਮੇਰੇ ਨਾਲੋਂ ਵੱਧ ਪਿਆਰ ਕਰਦਾ ਹੈ। ਮੈਂ ਬੇਨਤੀ ਕਰਦਾ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਹੁਣ ਜੋ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਜੋ ਫੈਸਲਾ ਕਾਂਗਰਸ ਪਾਰਟੀ ਦਾ, ਆਪਾਂ ਸਾਰੇ ਇਕੱਠੇ ਹੋ ਕੇ ਉਹਦੇ ਤੇ ਫੁੱਲ, ਮੇਰੀ ਬੇਨਤੀ ਹੈ, ਚੜ੍ਹਾ ਕੇ ਇੱਕ ਐਸਾ ਸੁਨੇਹਾ ਦਈਏ, ਇੱਕ ਐਸਾ ਸੁਨੇਹਾ ਦਈਏ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਆਉਣ ਵਾਲੀਆਂ ਨਸਲਾਂ ਕਮ ਸੇ ਕਮ ਜਿਸ ਤਰੀਕੇ ਦੇ ਅੱਜ ਵਿਚਾਰਧਾਰਾ ਹੈ, ਅੱਜ ਟਿਕਟ ਨਹੀਂ ਮਿਲੀ ਜਲੰਧਰ ਦੀ, ਅੱਜ ਫਲਾਣੇ ਨੂੰ, ਅੱਜ ਉਧਰ ਹੋ ਗਿਆ, ਅੱਜ ਉਧਰ ਹੋ ਗਿਆ, ਸਾਨੂੰ ਇਹ ਪਤਾ ਹੀ ਨਹੀਂ ਕਿ ਕਿਹੜਾ ਸਿਆਸਤਦਾਨ ਕਿਹੜੀ ਪਾਰਟੀ 'ਚ ਹੈ। ਲੋਕ 3 ਮਹੀਨਿਆਂ 'ਚ ਚਾਰ ਚਾਰ ਪਾਰਟੀਆਂ ਬਦਲ ਗਏ ਹੈ। ਇੱਕ ਸੁਨੇਹਾ ਦਈਏ ਆਉਣ ਵਾਲੀ ਪੀੜ੍ਹੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਐਸੀ ਸਿਆਸਤ ਵੀ ਹੁੰਦੀ ਹੈ ਜਿਹੜੀ ਲਾਲਚ ਤੋਂ ਬਿਨਾਂ ਤੇ ਲੋਭ ਤੋਂ ਬਿਨਾਂ ਹੁੰਦੀ ਹੈ। ਮੈਂ ਆਸ ਕਰੂੰਗਾ ਕਿ ਸਾਰੇ ਜਾਣੇ ਹੁਣ ਤਕੜੇ ਹੋ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਦਾ, ਔਰ ਜ਼ਿੰਮੇਵਾਰੀ ਮੈਂ ਲੈਣਾ ਹੈ, ਤੁਹਾਡੀ ਜ਼ਿੰਮੇਵਾਰੀ ਲਾਲ ਸਿੰਘ ਜੀ ਲੈਣਗੇ, ਤੁਹਾਡੀ ਜ਼ਿੰਮੇਵਾਰੀ ਹਰਦਿਆਲ ਕੰਬੋਜ ਜੀ, ਕਾਕਾ ਰਜਿੰਦਰ ਸਿੰਘ ਜੀ, ਨਿਰਮਲ ਸਿੰਘ ਜੀ ਇਹ ਲੈਣਗੇ ਤੇ ਰਾਜਾ ਵੜਿੰਗ ਬਤੌਰ ਪ੍ਰਧਾਨ, ਜਿੰਨਾ ਚਿਰ ਮੇਰੇ ਸਰੀਰ 'ਚ ਜਾਨ ਹੈ, ਅਸੀਂ ਲਵਾਂਗੇ, ਅਸੀਂ ਆਵਾਂਗੇ ਦੁੱਖ ਸੁੱਖ, ਅਸੀਂ ਖੜਾਂਗੇ ਥਾਣਿਆਂ ਦੇ ਵਿੱਚ, ਅਸੀਂ ਰਾਤ ਨੂੰ ਤੁਹਾਡੇ ਪਿੱਛੇ ਪਹਿਰਾ ਦਿਆਂਗੇ। ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਪਰ ਪਾਰਟੀ ਦੇ ਫਤਵੇ ਨੂੰ ਤੇ ਵੱਡੀ ਲੜਾਈ ਦੇ ਵਾਸਤੇ ਅਸੀਂ ਤਕੜੇ ਹੋ ਕੇ ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਯਾਨੀ ਕਿ ਧਰਮਵੀਰ ਗਾਂਧੀ ਨੂੰ ਹੁਣ ਵੋਟਾਂ ਪਾਉਣ ਦਾ ਫੈਸਲਾ ਕਰਨਾ ਹੈ। ਇਹ ਮੇਰੀ ਫਰਿਆਦ ਹੈ, ਹੱਥ ਜੋੜ ਕੇ ਬੇਨਤੀ ਹੈ। ਇੰਨੇ ਕੁ ਸ਼ਬਦਾਂ ਦੇ ਨਾਲ, ਇੰਨੇ ਕੁ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਮੈਂ ਸਾਧ ਸੰਗਤ ਦਾ, ਜਿੰਨੇ ਸਾਹਮਣੇ ਬੈਠੇ ਹੈ ਤੇ ਲੀਡਰ ਸਾਹਿਬਾਨਾਂ ਦਾ ਮਾਫੀ ਮੰਗਦਾ, ਕਿਸੇ ਦਾ ਕੋਈ ਦਿਲ ਦੁਖਾਇਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਨਿੱਜੀ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਕੈਪਟਨ ਸੰਦੀਪ ਸੰਧੂ ਜੀ, ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਨੇ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਲੰਗਰ ਛਕੇ ਬਿਨਾਂ ਤੋਂ ਕਿਸੇ ਨੇ ਵੀ ਨਹੀਂ ਜਾਣਾ ਹੈਗਾ। ਸਾਰੇ ਲੰਗਰ ਛਕ ਕੇ ਜਾਣ। ਬਹੁਤ ਬਹੁਤ ਧੰਨਵਾਦ। Thank you.